ਸਲਾਮ ਹੈ ਸਾਡੇ ਚੈਨਲ ਨੇ ਵੀ, ਸਾਡੇ ਪੂਰੇ ਪੰਜਾਬ ਨੇ।
ਨਹੀਂ, ਨਹੀਂ, ਨਹੀਂ।
ਸਲਾਮ ਹੈ।
ਨਹੀਂ, ਨਹੀਂ, ਨਹੀਂ। ਹਰਿਆਣਾ ਤੇ ਪੰਜਾਬ ਭਰਾ ਭਰਾ ਨੇ, ਹਨਾ?
ਭਰਾ ਹੈ।
ਇਹ ਸਾਰੀ ਦੁਨੀਆ ਨੂੰ ਪਤਾ।
ਬਸ।
ਦੋਵੇਂ ਹਰਿਆਣਾ ਤੇ ਪੰਜਾਬ ਭਰਾ ਭਰਾ ਨੇ। ਬਹੁਤ ਚੰਗੇ ਬੰਦੇ ਨੇ ਯਾਰ, ਬਹੁਤ ਨਿੱਘੇ ਸੁਭਾਅ ਦੇ ਬੰਦੇ ਨੇ ਸਾਰੇ ਹੀ। ਵਧੀਆ ਮਿਲਦੇ ਨੇ।
ਮੇਰੀ ਗੱਲ ਸੁਣੋ।
ਹਾਂਜੀ।
ਇੱਥੇ ਕਦੇ ਵੀ ਨਹੀਂ ਆਏ ਹਰਪ੍ਰੀਤ ਸਾਹਿਬ। ਹਾਂ। ਇਹ 2-3 ਦਿਨ ਤੋਂ ਆਏ, ਹਾਂ। ਦੇਖੇ ਮਨੇ ਜਾਂਦੇ, ਹਾਂ। तो मने दिल लग गया भाई, हाँ। ਭਾਈ ਜਾਣ ਲੱਗ ਰਹੇ। ਹਾਂ। तो मने ਹਾਕਾ ਮਾਰ ਲਈ ਯਾਰ ਭਾਈ।
ਬਿਲਕੁਲ, ਬਿਲਕੁਲ।
ਭਾਈ ਸਲਾਮ ਹੈ ਯਾਰ, ਜਦੇ ਤੋਂ ਦਿਲ ਉੱਠੇ ਯਾਰ।
ਨਹੀਂ, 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 ਪਿਆਰ ਦੀ ਗੱਲ ਹੈ।
ਪਿਆਰ ਦੀ ਗੱਲ ਹੈ। ਸਾਡੇ ਸਾਰਾ ਦਿਨ ਚਾਹ ਵੇਚਾਂ।
ਨਾ, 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 ਨਾ।
ਕਿ ਭਾਈ ਸਾਰਾ ਦਿਨ ਚਾਹ ਵੇਚਾਂ।
ਇਹ ਬਾਈ ਇੱਥੇ ਹਾਂਸੀ ਆ, ਭਰਾ ਆਪਣਾ ਚਾਹ ਬਣਾਉਂਦਾ, ਚਾਹ ਵੀ ਪੂਰੀ ਸਿਰੇ ਦੀ ਬਣਾਉਂਦਾ, ਐ ਨਹੀਂ ਕੋਈ ਪ੍ਰਮੋਸ਼ਨ ਵਾਲੀ ਗੱਲ ਨਹੀਂ।
ਨਾ, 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 ਨਾ।
ਜਿਹੜੀ ਸੱਚਾਈ ਆ।
ਬਸ।
ਮੈਂ ਵੈਸੇ ਦੋ ਕੱਪ ਚਾਹ ਦੇ ਪੀਣਾ ਇੱਥੇ, ਮੈਂ ਜਿੱਦਣ ਇਹਦੇ ਕੋਲ ਆਇਆ ਮੱਲੋ ਮੱਲੀ ਤਿੰਨ ਚਾਰ ਕੱਪ ਚਾਹ ਦੇ ਪੀਤੇ ਜਾਂਦੇ।
ਪ੍ਰਮੋਸ਼ਨ ਨਹੀਂ ਚਾਹੀਦੀ। ਸਾਡਾ ਪੰਜਾਬ ਭਰਾ ਆਪਣਾ ਬਹੁਤ ਚਾਹੀਦਾ।
ਨਾਲੇ ਯਾਰ ਜਿਹੜਾ ਬੰਦਾ ਚੰਗੀ ਚੀਜ਼ ਵੇਚਦਾ, ਉਹਨੂੰ ਤਾਂ ਕਿਤੇ ਮਰਜ਼ੀ ਬਹਿ ਜਾ, ਉਹਦਾ ਕੰਮ ਚੱਲ ਹੀ ਜਾਣਾ।
ਬਾਈ ਜੀ, ਸਾਡੇ ਕੋਲ।
ਉਹ ਸਾਡੇ ਬਾਪੂ ਦੀ ਕਨਫੈਕਸ਼ਨਰੀ ਆ, ਉਹ ਸਾਹਮਣੇ ਹਾਕਾਂ ਮਾਰੀ ਜਾਂਦਾ। ਉਹ ਦਿਖਾ ਦੇ, ਉਹ ਬਾਪੂ ਦੀ ਕਨਫੈਕਸ਼ਨਰੀ। ਹੋਰ ਬਾਪੂ ਕਾਇਮ ਆ ਫਿਰ? ਆਹੋ, ਆਹੋ। ਚੜ੍ਹਦੀ ਕਲਾ?
ਉਹ ਚੜ੍ਹਦੀ ਕਲਾ।
ਓਕੇ ਰਿਪੋਰਟਾਂ ਨੇ। ਕਿੱਧਰ ਦੀ ਚੱਲੀਏ? ਇਹ ਲੈ, ਆਪਾਂ ਤਾਂ ਪਿਆਰ ਹੀ ਕਮਾਇਆ ਜ਼ਿੰਦਗੀ 'ਚ, ਹੋਰ ਤਾਂ ਆਪਣੇ ਕੋਲ ਕੀ ਆ। ਸਿਰਫ 2 ਦਿਨ ਹੋਏ ਨੇ ਮੈਨੂੰ ਆਏ ਨੂੰ। ਬਾਪੂ ਕਹਿੰਦਾ ਚੱਲ ਤੈਨੂੰ ਦੁਕਾਨ ਵਿਖਾ ਕੇ ਲਿਆਉਣੀ ਆ ਆਪਦੀ।